ਮੇਰੇ ਬਾਪੂ ਜੀ ਹੈੱਡ ਕਾਂਸਟੇਬਲ ਸੀ, ਵੈਸਟ ਬੰਗਾਲ ਰਾਏਗੰਜ ਉਹਨਾਂ ਦੀ ਡਿਊਟੀ ਸੀ। ਉਹਨਾਂ 20-25 ਸਾਲ ਆਪਣੇ ਦੇਸ਼ ਦੀ ਕੀਤੀ ਹੈ, ਸੁਰੱਖਿਆ ਕੀਤੀ ਹੈ। ਉਹ ਜਦੋਂ ਪੂਰੇ ਹੋਏ ਨੇ, ਉਦੋਂ ਵੀ ਉਹ ਨੌਕਰੀ ਤੇ ਸੀ। ਉਹਨਾਂ ਨੂੰ ਨੌਕਰੀ ਆਪਣੀ ਬਹੁਤ ਪਿਆਰੀ ਤੇ ਮੈਂ ਜਿੰਨੀ ਛੇਤੀ ਹੋ ਸਕਿਆ ਮੈਂ ਉਹ ਆਇਆ ਹਾਂ। ਬਾਹਰ ਸੀ ਮੈਂ, ਵਿਦੇਸ਼ ਸੀ ਮੈਂ, ਕੈਨੇਡਾ ਰਹਿੰਦਾ। ਮੈਂ ਹੁਣੇ ਆਇਆ ਤੇ ਬਾਪੂ ਜੀ ਨੂੰ ਸਨਮਾਨ ਦੇ ਨਾਲ ਤੋਰਿਆ। ਸਾਨੂੰ ਮਾਣ ਹੈ ਆਪਣੇ ਬਾਪੂ ਜੀ। ਲਾਸਟ ਗੱਲ ਮੇਰੀ ਬਾਪੂ ਜੀ ਨਾਲ ਹੋਈ ਸੀ ਕੰਮ ਕਰਦੇ। ਮੈਨੂੰ ਕਹਿੰਦੇ ਸੀ ਵੀ ਕੰਮ ਕਾਰ ਸ਼ੇਰਾ ਧਿਆਨ ਨਾਲ ਆਪਣਾ ਕਰੀਂ, ਟੌਰ ਨਾਲ ਜਿਉਣਾ ਜਿੱਦਾਂ ਮੈਂ ਰਿਹਾ।
ਇਹ ਮੇਰਾ ਲੜਕਾ ਬਲਜਿੰਦਰ ਸਿੰਘ ਸੀ। ਇਹ BSF service ਕਰਦਾ ਸੀ। ਇਹਦੀ ਵੈਸਟ ਬੰਗਾਲ ਡਿਊਟੀ ਸੀ ਔਰ ਉੱਥੇ ਡਿਊਟੀ ਦੇ ਦੌਰਾਨ ਇਹਦਾ ਬੁਖਾਰ ਚੜ੍ਹਨ ਨਾਲ ਤੇ ਲੀਵਰ ਡੈੱਡ ਹੋਣ ਨਾਲ ਮੌਤ ਹੋਈ। ਬਾਕੀ इनको सम्मान दिया गया, सरकारी सम्मान BSF की तरफ से, उसे भी धन्यवादी हाँ।
ਤੇ ਸਰ, ਪਰਿਵਾਰ ਦੇ ਪਿੱਛੇ ਕੌਣ ਕੌਣ ਨੇ ਇਹਨਾਂ ਦੇ ਹੁਣ?
परिवार के पीछे इसका माता पिता है, भाई है, बेटे हैं, भतीजे हैं।
ਤੁਹਾਡੀ ਆਪਣੇ ਬੇਟੇ ਨਾਲ ਲਾਸਟ ਗੱਲ ਜਿਹੜੀ ਕਦੋਂ ਹੋਈ ਸੀ?
ਲਾਸਟ 23 ਤਰੀਕ ਰਾਤ ਤਕਰੀਬਨ 9 ਵੱਜ ਕੇ 15 ਮਿੰਟ ਤੇ।
ਕੀ ਫਿਰ ਤੁਹਾਡੇ ਕੀ ਗੱਲਾਂ ਬਾਤਾਂ ਕੀਤੀਆਂ ਉਦੋਂ ਇਹਨਾਂ?
ਮੇਰੇ ਨਾਲ ਇੱਕੋ ਗੱਲ ਬਣੀ, ਮੈਂ ਠੀਕ ਠਾਕ ਹਾਂ, ਕੋਈ ਫਿਕਰ ਨਹੀਂ ਕਰਦਾ।
ਮੇਰੇ ਬਾਪੂ ਜੀ ਹੈੱਡ ਕਾਂਸਟੇਬਲ ਸੀ, ਵੈਸਟ ਬੰਗਾਲ ਰਾਏਗੰਜ ਉਹਨਾਂ ਦੀ ਡਿਊਟੀ ਸੀ। ਉਹਨਾਂ 20-25 ਸਾਲ ਆਪਣੇ ਦੇਸ਼ ਦੀ ਕੀਤੀ ਹੈ, ਸੁਰੱਖਿਆ ਕੀਤੀ ਹੈ। ਉਹ ਜਦੋਂ ਪੂਰੇ ਹੋਏ ਨੇ, ਉਦੋਂ ਵੀ ਉਹ ਨੌਕਰੀ ਤੇ ਸੀ। ਉਹਨਾਂ ਨੂੰ ਨੌਕਰੀ ਆਪਣੀ ਬਹੁਤ ਪਿਆਰੀ ਤੇ ਮੈਂ ਜਿੰਨੀ ਛੇਤੀ ਹੋ ਸਕਿਆ ਮੈਂ ਉਹ ਆਇਆ ਹਾਂ। ਬਾਹਰ ਸੀ ਮੈਂ, ਵਿਦੇਸ਼ ਸੀ ਮੈਂ, ਕੈਨੇਡਾ ਰਹਿੰਦਾ। ਮੈਂ ਹੁਣੇ ਆਇਆ ਤੇ ਬਾਪੂ ਜੀ ਨੂੰ ਸਨਮਾਨ ਦੇ ਨਾਲ ਤੋਰਿਆ। ਸਾਨੂੰ ਮਾਣ ਹੈ ਆਪਣੇ ਬਾਪੂ ਜੀ।
ਤੁਹਾਨੂੰ ਕਾਲ ਕਦੋਂ ਗਈ ਸੀ ਕਿ ਬਾਪੂ ਦੇ ਇਸ ਤਰ੍ਹਾਂ ਹੋ ਗਿਆ?
27 ਤਰੀਕ ਨੂੰ 9 ਵਜੇ।
9 ਵਜੇ ਮੈਨੂੰ ਪਤਾ ਚੱਲ ਗਿਆ ਸੀ ਬਾਪੂ ਜੀ ਪੂਰੇ ਹੋ ਗਏ, ਪਰ ਕੁਝ ਕਾਰਨਾਂ ਕਰਕੇ ਮੈਂ ਉਸੇ ਵੇਲੇ ਆ ਨਹੀਂ ਸਕਿਆ।
ਤੁਹਾਡੀ ਲਾਸਟ ਗੱਲ ਫਿਰ ਕੀ ਹੋਈ ਸੀ? ਲਾਸਟ ਗੱਲ ਕਦੋਂ ਹੋਈ ਸੀ, ਕਿੰਨੀ ਤਰੀਕ ਨੂੰ?
10 ਕੁ ਦਿਨ ਪਹਿਲਾਂ ਹੋਈ।
ਲਾਸਟ ਗੱਲ ਮੇਰੀ ਬਾਪੂ ਜੀ ਨਾਲ ਹੋਈ ਸੀ ਕੰਮ ਕਰਦੇ। ਮੈਨੂੰ ਕਹਿੰਦੇ ਸੀ ਵੀ ਕੰਮ ਕਾਰ ਸ਼ੇਰਾ ਧਿਆਨ ਨਾਲ ਆਪਣਾ ਕਰੀਂ, ਟੌਰ ਨਾਲ ਜਿਉਣਾ ਜਿੱਦਾਂ ਮੈਂ ਰਿਹਾ। ਬਸ ਇਹ ਗੱਲ ਹੋਈ ਸੀ।
ਪਿੰਡ ਉਦੋਵਾਲੀ ਦਾ ਜਿਹੜਾ BSF ਚ ਬਲਜਿੰਦਰ ਸਿੰਘ ਨਾਂ ਦਾ ਫੌਜੀ ਜਵਾਨ ਸੀਗਾ, ਉਹਦੀ ਡਿਊਟੀ ਦੌਰਾਨ ਮੌਤ ਹੋ ਗਈ ਆ। ਅੱਜ ਉਹਦੀ ਡੈੱਡ ਬੋਡੀ ਜਿਹੜੀ ਆ ਪਿੰਡ ਪਹੁੰਚੀ ਆ। ਬੜਾ ਸੋਗਮਈ ਮਾਹੌਲ ਆ ਸਾਰੇ ਪਿੰਡ 'ਚ। ਕਿਸੇ ਨੌਜਵਾਨ ਦੀ ਇਸ ਤਰ੍ਹਾਂ ਡਿਊਟੀ ਦੌਰਾਨ ਮੌਤ ਹੋਣੀ ਅਚਨਚੇਤ। ਅੱਜ ਸੰਸਕਾਰ ਦੇ ਵਿੱਚ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ ਤੇ ਮੈਨੂੰ ਉਮੀਦ ਹੈ ਕਿ ਪਰਿਵਾਰ ਦਾ ਜ਼ਰੂਰ, ਜਦੋਂ ਭੈਣ ਭਰਾ ਇਕੱਠੇ ਹੋ ਕੇ ਦੁੱਖ ਸਾਂਝਾ ਕਰਦੇ ਨੇ ਤਾਂ ਦੁੱਖ ਜ਼ਰੂਰ ਵੰਡਾਇਆ ਜਾਂਦਾ। ਇਸ ਕਰਕੇ ਮੈਂ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਦੇ ਮੌਕੇ ਤੇ ਆਇਆ।